ਇਸ ਵੇਲੇ ਦੀ ਬੇਹੱਦ ਦੁਖਦਾਇਕ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਸਾਬਕਾ MP hansrajhans ਉਹਨਾਂ ਦੀ ਪਤਨੀ ਦਾ ਦੇਹਾਂਤ ਹੋ ਗਿਆ। ਪਤਨੀ ਰੇਸ਼ਮ ਕੌਰ ਨੇ ਟੈਗੋਰ ਹਸਪਤਾਲ ਦੇ ਵਿੱਚ ਆਖਰੀ ਸਾਹ ਲਏ ਨੇ। jalandhar ਦੇ ਹਸਪਤਾਲ ਦੇ ਵਿੱਚ ਆਖਰੀ ਸਾਹ ਲਏ ਨੇ। ਤਾਂ ਲੰਬੀ ਬਿਮਾਰੀ ਨਾਲ ਪੀੜਤ ਸੀਗੀ ਰੇਸ਼ਮ ਕੌਰ, ਜਿਸ ਦੀ 60 ਸਾਲਾਂ ਦੀ ਉਮਰ ਦੇ ਵਿੱਚ ਜਾਨ ਚਲੀ ਗਈ ਹੈ। ਤਾਂ ਟੈਗੋਰ ਹਸਪਤਾਲ ਦੇ ਵਿੱਚ ਉਸਨੇ ਆਖਰੀ ਸਾਹ ਲਏ ਨੇ। ਸਾਬਕਾ MP hansrajhans ਨੂੰ ਗਹਿਰਾ ਸਦਮਾ ਲੱਗਿਆ। ਤਾਂ ਦੱਸ ਦੇਣਾ ਚਾਹੁੰਦੇ ਹਾਂ ਕਿ ਬੀਤੇ ਸਮੇਂ ਵੀ ਇਲੈਕਸ਼ਨ ਵਿੱਚ ਖੜੇ ਹੋਏ ਸੀ ਹੰਸਰਾਜ ਹੰਸ ਦੇ ਵਿੱਚ। ਜੇ ਗੱਲ ਕਰ ਲਈਏ ਤਾਂ ਦਿੱਲੀ ਤੋਂ ਜਿਹੜੇ ਆ MP BJP ਦੇ ਵੱਲੋਂ ਜਿਹੜੇ ਬਣਾਏ ਗਏ ਸੀਗੇ, ਤਾਂ ਹੁਣ ਸਾਬਕਾ MP ਸੀਗੇ, ਤਾਂ ਉਹਨਾਂ ਦੀ ਪਤਨੀ ਦਾ ਦੇਹਾਂਤ ਹੋ ਚੁੱਕਿਆ। ਲੰਬੀ ਬਿਮਾਰੀ ਦੇ ਨਾਲ ਪੀੜਤ ਸੀ ਉਹਨਾਂ ਦੀ ਪਤਨੀ ਤੇ ਟੈਗੋਰ jalandhar ਦੇ ਟੈਗੋਰ ਹਸਪਤਾਲ ਦੇ ਵਿੱਚ ਉਹਨਾਂ ਨੂੰ ਐਡਮਿਟ ਕਰਵਾਇਆ ਗਿਆ ਸੀ ਤੇ ਲਗਾਤਾਰ ਲੰਬੇ ਸਮੇਂ ਤੋਂ ਇਲਾਜ ਚੱਲ ਰਿਹਾ ਸੀ ਸੂਫੀ ਗਾਇਕ ਤੇ ਸਾਬਕਾ MP hansrajhans ਉਹਨਾਂ ਦੀ ਪਤਨੀ ਦਾ। ਪਰ ਹੁਣ ਕਿਤੇ ਨਾ ਕਿਤੇ ਘਰ ਦੇ ਵਿੱਚ ਜਿਹੜੀ ਆ ਸੋਗ ਦੀ ਲਹਿਰ ਚੱਲੀ ਹੈ, ਕਿਉਂਕਿ ਗਹਿਰਾ ਸਦਮਾ ਲੱਗਿਆ ਹੰਸਰਾਜ ਹੰਸ ਨੂੰ। ਉਹਨਾਂ ਦੀ ਜੋ ਪਤਨੀ, ਜਿਨ੍ਹਾਂ ਦੇ ਵੱਲੋਂ ਬਹੁਤ ਸਾਰੀ ਸਪੋਰਟ ਕੀਤੀ ਗਈ, ਚਾਹੇ ਜਿਹੜਾ ਮਿਊਜ਼ਿਕ ਲਾਈਨ ਦੀ ਆਪਾਂ ਗੱਲ ਕਰ ਲਈਏ, ਮਿਊਜ਼ਿਕ ਇੰਡਸਟਰੀ ਦੀ ਗੱਲ ਕਰ ਲਈਏ ਤਾਂ ਜਾਂ ਫਿਰ ਆਪਾਂ ਪੋਲੀਟੀਕਲ ਲਾਈਫ ਦੀ ਗੱਲ ਕਰ ਲਈਏ, ਤਾਂ ਉਸ ਦੇ ਵਿੱਚ ਬਹੁਤ ਹੀ ਜ਼ਿਆਦਾ ਸਪੋਰਟ ਜਿਹੜੀ ਆ ਉਹ ਕਰਦੇ ਰਹੇ ਆਪਣੇ ਪਤੀ ਨੂੰ ਹੰਸਰਾਜ ਹੰਸ ਨੂੰ। ਤਾਂ ਹੁਣ ਕਹਿ ਸਕਦੇ ਹਾਂ ਕਿ ਅਕਾਲ ਚਲਾਣਾ ਕਰ ਗਏ ਨੇ, ਤਾਂ ਗਹਿਰਾ ਸਦਮਾ ਲੱਗਿਆ ਆ ਸਾਬਕਾ MP hansrajhans ਨੂੰ। ਹੰਸਰਾਜ ਹੰਸ ਉਹਨਾਂ ਦੀ ਗੱਲ ਕਰ ਲਈ ਤਾਂ ਬੀਤੇ ਦੇ ਸਮੇਂ ਚਰਚਾ ਦੇ ਵਿੱਚ ਵੀ ਰਹੇ ਨੇ। ਜਦੋਂ ਇਲੈਕਸ਼ਨਸ ਦੇ ਵਿੱਚ ਖੜਦੇ ਨੇ ਤਾਂ ਉਹਨਾਂ ਦਾ ਕਾਫੀ ਜ਼ਿਆਦਾ ਪੰਜਾਬ ਦੇ ਕਿਸਾਨਾਂ ਦੇ ਵੱਲੋਂ ਵਿਰੋਧ ਕੀਤਾ ਜਾਂਦਾ ਆ, ਬਹੁਤ ਸਾਰੇ ਲੋਕਾਂ ਵੱਲੋਂ ਵਿਰੋਧ ਕੀਤਾ ਜਾਂਦਾ ਹੈ, ਪਰ ਇਹਨਾਂ ਨੇ ਬੜੀ ਹਲੀਮੀ ਦੇ ਨਾਲ ਉਹਨਾਂ ਦਾ ਜਵਾਬ ਵੀ ਦਿੱਤਾ, ਕਿਸਾਨਾਂ ਦੀ ਆਓ ਭਗਤ ਕੀਤੀ। ਤਾਂ ਅੱਜ ਉਹਨਾਂ ਨੂੰ ਗਹਿਰਾ ਸਦਮਾ ਲੱਗਿਆ ਆ। ਬਹੁਤ ਹੀ ਤਰੀਕੇ ਦੇ ਨਾਲ ਇਹਨਾਂ ਨੇ ਕਿਸਾਨਾਂ ਨੂੰ ਹੈਂਡਲ ਕੀਤਾ। ਬੀਜੇਪੀ ਦੇ ਵੱਲੋਂ ਜਿਹੜਾ ਆ ਉਹ ਟਿਕਟ ਦੇ ਉੱਤੇ ਲੜ ਰਹੇ ਸਨ, ਤਾਂ ਅੱਜ ਉਹਨਾਂ ਦੇ ਨਾਲ ਕਹਿ ਸਕਦੇ ਉਹਨਾਂ ਨੂੰ ਗਹਿਰਾ ਸਦਮਾ ਲੱਗਿਆ। ਉਹਨਾਂ ਦੀ ਜੋ ਧਰਮ ਪਤਨੀ ਹੈ ਰੇਸ਼ਮ ਕੌਰ, ਜਿਨ੍ਹਾਂ ਨੇ ਹਰ ਮੋੜ ਦੇ ਉੱਤੇ ਜਿਹੜੇ ਸੂਫੀ ਗਾਇਕ ਤੇ ਸਾਬਕਾ MP ਦਾ ਸਾਥ ਦਿੱਤਾ ਸੀਗਾ, ਤਾਂ ਅੱਜ ਉਹ ਅਕਾਲ ਚਲਾਣਾ ਕਰ ਗਏ ਨੇ। ਪਿਛਲੇ ਦੱਸਿਆ ਜਾ ਰਿਹਾ 1.5 ਸਾਲ ਤੋਂ ਟੈਗੋਰ ਹਸਪਤਾਲ ਦੇ ਵਿੱਚ ਐਡਮਿਟ ਸਨ ਰੇਸ਼ਮ ਕੌਰ, ਜਿਨ੍ਹਾਂ ਦੀ ਜਾਨ ਚਲੇ ਗਈ ਹੈ। ਇੱਕ ਲੰਬੀ ਬਿਮਾਰੀ ਦੇ ਚੱਲਦਿਆਂ ਜਾਨ ਚਲੇ ਗਈ ਹੈ। ਬੇਹੱਦ ਮੰਦਭਾਗੀ ਘਟਨਾ, ਬੇਹੱਦ ਦੁਖਦਾਇਕ ਖਬਰ ਆ। ਹੰਸਰਾਜ ਹੰਸ ਉਹਨਾਂ ਦਾ ਜੋ ਪਿੰਡ ਹੈ jalandhar ਦੇ ਲਾਗੇ ਉਹਨਾਂ ਦਾ ਪਿੰਡ ਆ, ਤਾਂ ਉਸ ਪਿੰਡ ਦੇ ਵਿੱਚ ਜਿਹੜੇ ਉਹਨਾਂ ਦੇ ਰਿਸ਼ਤੇਦਾਰ ਸਾਕ ਸੰਬੰਧੀ ਜਿਹੜੇ ਇਕੱਠੇ ਹੋਏ ਨੇ, ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਆ। ਤਾਂ ਕਿਤੇ ਨਾ ਕਿਤੇ ਬੇਹੱਦ ਦੁਖਦਾਇਕ ਜਿਹੜੀ ਹੈ ਇਹ ਘਟਨਾ ਵਾਪਰੀ ਹੈ। ਗਹਿਰਾ ਸਦਮਾ ਲੱਗਿਆ ਸੂਫੀ ਗਾਇਕ ਤੇ ਸਾਬਕਾ MP hansrajhans ਉਹਨਾਂ ਦੀ ਪਤਨੀ ਜਿਹੜੀ ਹੈ ਉਹ ਅਕਾਲ ਚਲਾਣਾ ਕਰ ਗਈ ਹੈ। ਰੇਸ਼ਮ ਕੌਰ ਜਿਹੜਾ ਇਹਨਾਂ ਦਾ ਨਾਮ ਸੀਗਾ, ਹਰ ਮੋੜ ਦੇ ਉੱਤੇ ਮੋਢੇ ਦੇ ਨਾਲ ਮੋਢਾ ਜੋੜ ਕੇ ਖੜ੍ਹਦੇ ਸੀਗੇ, ਬਹੁਤ ਹੀ ਸਪੋਰਟ ਜਿਹੜੀ ਉਹਨਾਂ ਦੀ ਕਰਦੇ ਸੀਗੇ, ਤਾਂ ਕਿਤੇ ਨਾ ਕਿਤੇ ਸਦਮਾ ਜ਼ਰੂਰ ਲੱਗ ਗਿਆ ਆ ਜਿਹੜੇ ਸੂਫੀ ਗਾਇਕ ਨੇ ਹੰਸਰਾਜ ਹੰਸ। ਤਾਂ ਬੀਤੇ ਸਮੇਂ ਗੱਲ ਕਰ ਲਈਏ ਤਾਂ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਰਹਿੰਦੇ ਸੀਗੇ ਹੰਸਰਾਜ ਹੰਸ, ਜਿਸ ਤਰੀਕੇ ਨਾਲ ਉਹਨਾਂ ਨੇ, ਕਿਉਂਕਿ ਬੀਜੇਪੀ ਦੇ ਬਹੁਤ ਸਾਰੇ ਕੈਂਡੀਡੇਟ ਪੰਜਾਬ ਦੇ ਵਿੱਚੋਂ ਖੜ੍ਹੇ ਕੀਤੇ ਸਨ, ਪਰ ਹੰਸਰਾਜ ਹੰਸ ਉਹਨਾਂ ਦਾ ਇੱਕ ਵੱਖਰਾ ਹੀ ਅੰਦਾਜ਼ ਸੀ ਕਿਸਾਨਾਂ ਨੂੰ ਲੈ ਕੇ, ਜਾਂ ਉਹਨਾਂ ਦਾ ਜੋ ਵੀ ਵਿਰੋਧੀ ਸੀਗੇ, ਜੋ ਵੀ ਉਹਨਾਂ ਦਾ ਵਿਰੋਧ ਕਰ ਰਹੇ ਸੀਗੇ, ਤਾਂ ਉਹਨਾਂ ਨੂੰ ਲੈ ਕੇ ਉਹਨਾਂ ਦਾ ਇੱਕ ਵੱਖਰਾ ਹੀ ਅੰਦਾਜ਼ ਹੁੰਦਾ ਸੀ ਉਹਨਾਂ ਨੂੰ ਟੈਕਲ ਕਰਨ ਦਾ, ਉਹਨਾਂ ਦੇ ਨਾਲ ਗੱਲਬਾਤ ਕਰਨ ਦਾ। ਤਾਂ ਉਸ ਕਰਕੇ ਚਰਚਾ ਸੀ, ਬਹੁਤ ਹੀ ਜ਼ਿਆਦਾ ਹਲੀਮੀ ਦੇ ਨਾਲ ਉਹਨਾਂ ਨੂੰ ਜਵਾਬ ਦਿੰਦੇ ਸੀਗੇ। ਤਾਂ ਹੁਣ ਕਿਤੇ ਨਾ ਕਿਤੇ ਜ਼ਰੂਰ ਉਹਨਾਂ ਨੂੰ ਗਹਿਰਾ ਸਦਮਾ ਲੱਗਿਆ। ਉਹਨਾਂ ਦੀ ਜੋ ਧਰਮ ਪਤਨੀ ਹੈ, ਉਹ ਦੁਨੀਆ ਤੋਂ ਰੁਖਸਤ ਹੋ ਚੁੱਕੇ ਨੇ, ਅਕਾਲ ਚਲਾਣਾ ਕਰ ਗਏ ਨੇ।